ਉਮਰ ਮਾਤਾ ਜੀ ਦੀ ਪਚਾਸੀ ਸਾਲ ਦੇ ਕਰੀਬ ਹੋ ਗਈ, ਪਰ ਜਿਹੜਾ ਉਹਨਾਂ ਦਾ ਹੌਸਲਾ ਬਹੁਤ ਹੀ ਬੁਲੰਦ ਹੈ, ਕਿਉਂਕਿ ਕਹਿੰਦੇ ਇੱਡੀ ਉਮਰ ਦੇ ਵਿੱਚ ਵੀ ਕੰਮ ਕਰਨਾ ਬਹੁਤ ਵੱਡੀ ਗੱਲ ਹੈ। ਕਦੀ ਕੋਈ ਸੇਵਾ, ਕੋਈ ਸਮਾਜ ਸੇਵੀ ਸੇਵਾ ਜਾਂ ਕੋਈ ਸਰਕਾਰ ਵੱਲੋਂ ਕਦੀ ਹੈਲਪ ਮਿਲੀ ਹੈ ਤੁਹਾਨੂੰ?
ਸਰਕਾਰ ਵੱਲੋਂ ਤਾਂ ਕੋਈ ਨਹੀਂ ਜੀ, ਉਹੀ ਪੰਦਰਾਂ ਸੌ ਜਿਹੜਾ ਮਿਲਦਾ ਹੈ। ਤੇ ਬਾਕੀ ਉਰੇ ਗਲੀ ਮਹੱਲੇ ਵਾਲੇ ਹੈਗੇ ਜਿਵੇਂ, ਇਹ ਕਦੀ ਕੁਛ ਨਾ ਕੁਛ ਕਰ ਜਾਂਦੇ ਆ।
ਤੁਸੀਂ ਜੁੜਿਓ on air ਦੇ ਨਾਲ। ਅੱਜ ਅਸੀਂ ਤੁਹਾਨੂੰ patiala ਦੇ ਰਿਹਾਇਸ਼ੀ ਇਲਾਕਾ, ਜਿਹੜਾ ਕਿ ਢੁਡਿਆਲ ਖਾਲਸਾ ਮੁਹੱਲਾ ਹੈਗਾ, ਖਾਲਸਾ ਮੁਹੱਲਾ ਜਿੱਥੇ ਕਹਿੰਦੇ ਹੈ, ਢੁਡਿਆਲ ਖਾਲਸਾ ਸਕੂਲ ਦੇ ਨਾਲ, ਉੱਥੇ ਇੱਕ patiala ਸ਼ਹਿਰ ਦੇ ਜਿਹੜੇ ਲੋਕ ਹੈ, ਅਸਕਰ ਮਾਤਾ ਜੀ ਨੂੰ ਦੇਖਦੇ ਹੋਵੋਗੇ, ਮੇਰੀ ਕੈਮਰਾਮੈਨ ਦਿਖਾਣਗੇ ਤੁਹਾਨੂੰ ਕਿ ਮਾਤਾ ਜੀ ਹੈਗੇ ਆ ਜਿਹੜੇ ਕਿ ਉਰੇ ਭੱਠੀ ਲਗਾ ਕੇ ਮੱਕੀ ਦੇ ਦਾਣੇ ਤੇ ਕਾਲੇ ਛੋਲੇ ਜਿਹੜੇ ਕਿ ਉਹ ਕਰਦੇ ਆ। ਉਮਰ ਮਾਤਾ ਜੀ ਦੀ ਪਚਾਸੀ ਸਾਲ ਦੇ ਕਰੀਬ ਹੋ ਗਈ, ਪਰ ਜਿਹੜਾ ਉਹਨਾਂ ਦਾ ਹੌਸਲਾ ਬਹੁਤ ਹੀ ਬੁਲੰਦ ਹੈ, ਕਿਉਂਕਿ ਕਹਿੰਦੇ ਇੱਡੀ ਉਮਰ ਦੇ ਵਿੱਚ ਵੀ ਕੰਮ ਕਰਨਾ ਬਹੁਤ ਵੱਡੀ ਗੱਲ ਹੈ। ਸੋ ਅਸੀਂ ਗੱਲ ਵੀ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਗੁਰਦੀਪ ਕੌਰ ਆ ਜੀ।
ਗੁਰਦੀਪ ਕੌਰ। ਕਿੰਨੇ ਸਾਲ ਹੋ ਗਏ ਤੁਹਾਨੂੰ ਉਰੇ ਕੰਮ ਕਰਦੇ ਨੂੰ?
ਉਰੇ ਪਚਵੰਜਾ ਸਾਲ ਮੈਨੂੰ ਹੋ ਗਏ ਜੀ, ਇਸ ਤੋਂ ਪਹਿਲੇ ਪਿਤਾ ਜੀ ਬੈਠਦੇ ਸੀ। ਹਾਂਜੀ, ਸੱਠ ਪੈਂਹਠ ਸਾਲ ਦੀ ਇਹ ਜਗ੍ਹਾ ਹੈ। ਹਾਂਜੀ।
ਘਰ ਦਾ ਗੁਜ਼ਾਰਾ ਚੱਲ ਜਾਂਦਾ ਜੀ ਇਸ ਨਾਲ?
ਮੈਂ ਇਕੱਲੀ ਹੈਗੀ ਹਾਂ, ਚੱਲ ਜਾਂਦਾ।
ਫੈਮਿਲੀ ਦੇ ਵਿੱਚ ਤੁਹਾਡੇ ਮਤਲਬ ਕੌਣ ਕੌਣ ਹੈ ਜੀ?
ਮੇਰੀ ਭੈਣ ਹੈ ਛੋਟੀ, ਤੇ ਉਹਦੇ ਬੱਚੇ ਆ ਤਿੰਨ, ਦੋ ਕੁੜੀਆਂ ਨੇ ਇੱਕ ਮੁੰਡਾ।
ਹੋਰ ਕੋਈ ਨਹੀਂ ਹੈ ਜੀ?
ਉਹਦਾ ਵੀ ਘਰ ਵਾਲਾ ਨਹੀਂ ਹੈ, ਤੇ ਉਹਦੇ ਕੋਲ ਮੈਂ ਰਹਿੰਦੀ ਹਾਂ, ਰੋਟੀ ਪਾਣੀ ਉਹ ਦੇ ਦਿੰਦੇ। ਹਾਂਜੀ। ਪ੍ਰਤਾਪ ਨਗਰ ਤੋਂ।
ਮਤਲਬ ਤੁਸੀਂ ਪ੍ਰਤਾਪ ਨਗਰ ਤੋਂ ਇੰਨੀ ਦੂਰ ਤੋਂ ਉਰੇ ਆਉਂਦੇ ਹੋ ਜੀ?
ਹਾਂ, ਇਹਨਾਂ ਨੂੰ ਪਤਾ ਸਾਰਾ, ਪੁੱਛ ਲਓ।
ਬਿਲਕੁਲ।
ਹਾਂਜੀ।
ਪਰ ਕਦੀ ਅੱਜ ਤੱਕ ਕਿਸੇ ਨੇ ਕੋਈ ਮਦਦ ਕੀਤੀ ਹੋਵੇ ਜੀ? ਕਿਉਂਕਿ ਤੁਸੀਂ ਆਪਦੀ ਅੱਡੀ ਦੇਖੋ, ਠੰਡ ਹੈ ਜੀ, ਠੰਡ ਦੇ ਵਿੱਚ ਆਉਂਦੇ ਹੋ ਤੁਸੀਂ, ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ ਆ, ਰਜ਼ਾਈਆਂ 'ਚ ਬੈਠੇ ਆ, ਜਿਵੇਂ ਤੁਹਾਡੀ ਜਿਹੜੀ ਉਮਰ ਦੇ ਬਜ਼ੁਰਗ ਹੈ, ਪਰ ਤੁਸੀਂ ਤਾਂ ਵੀ ਤੁਹਾਡੇ ਹੌਸਲੇ ਬੁਲੰਦ ਹੈ। ਕਦੀ ਕੋਈ ਸੇਵਾ, ਕੋਈ ਸਮਾਜ ਸੇਵੀ ਸੇਵਾ ਜਾਂ ਕੋਈ ਸਰਕਾਰ ਵੱਲੋਂ ਕਦੀ ਹੈਲਪ ਮਿਲੀ ਹੈ ਤੁਹਾਨੂੰ?
ਸਰਕਾਰ ਵੱਲੋਂ ਤਾਂ ਕੋਈ ਨਹੀਂ ਜੀ, ਉਹੀ ਪੰਦਰਾਂ ਸੌ ਜਿਹੜਾ ਮਿਲਦਾ ਹੈ। ਤੇ ਬਾਕੀ ਉਰੇ ਗਲੀ ਮਹੱਲੇ ਵਾਲੇ ਹੈਗੇ ਜਿਵੇਂ, ਇਹ ਕਦੀ ਕੁਛ ਨਾ ਕੁਛ ਕਰ ਜਾਂਦੇ ਆ, ਜਿੰਨਾ ਦਾ ਦਿਲ ਕਰੇ।
ਕਿੰਨੇ ਕੁ ਰੋਜ਼ ਦੇ ਬਣਾ ਲੈਂਦੇ ਹੋ ਜੀ, ਮਤਲਬ ਇਹ ਛੋਲੇ ਦੇ ਦਾਣੇ ਆ ਜੀ, ਮੱਕੀ ਦੇ ਦਾਣੇ?
ਪੈਸਾ ਕਦੀ ਤਾਂ ਬਣ ਜਾਂਦਾ ਦੋ ਸੌ ਤਿੰਨ ਸੌ ਵੀ ਬਣ ਜਾਂਦਾ, ਕਦੇ ਤਾਂ ਕੋਈ ਆਉਂਦਾ ਹੀ ਨਹੀਂ ਨਾ, ਐਵੇਂ ਉੱਠ ਕੇ ਚਲੀ ਜਾਂਦੀ ਹਾਂ, ਕਿਰਾਇਆ ਪੱਲਿਓਂ ਦੇ ਦਿੰਦੀ ਹਾਂ।
ਮਤਲਬ ਕਿਰਾਇਆ ਇੰਨੀ ਦੂਰ ਤੋਂ?
ਹਾਂ, ਅੱਸੀ ਰੁਪਏ ਕਿਰਾਇਆ ਲੱਗਦਾ ਰੋਜ਼। ਤੀਹ ਰੁਪਏ ਹੁਣ ਆ ਕੇ ਦਿੱਤੇ ਹੈ, ਪੰਜਾਹ ਰੁਪਏ ਜਾਂਦਿਆਂ ਦੇ, ਅੱਸੀ ਰੁਪਏ ਰੋਜ਼ ਕਿਰਾਇਆ। ਫਿਰ ਨਹੀਂ ਕੋਈ ਆਉਂਦਾ, ਫਿਰ ਆਪਣੇ ਕੋਲੋਂ ਦੇ ਦਿੰਦੀ ਹਾਂ ਕਿਰਾਇਆ। ਤੁਰਿਆ ਜਾਂਦਾ ਨਹੀਂ ਹੈਗਾ ਬਈ, ਜੇ ਫੁਹਾਰਾ ਚੌਂਕ ਜਾਵਾਂ ਉੱਥੋਂ ਥੋੜ੍ਹਾ ਰਿਆਇਤ ਮਿਲ ਜਾਂਦਾ ਹੈ। ਫਿਰ ਇੱਥੋਂ ਹੀ ਆਟੋ ਬਣਾਉਂਦੀ ਹਾਂ ਅਤੇ ਚਾ ਪੰਜਾਹ ਰੁਪਏ ਲੈਂਦਾ ਆਟੋ ਵਾਲਾ, ਸਿਰੇ ਛੱਡ ਦਿੰਦਾ।
ਕਿੰਨੇ ਵਜੇ ਸਵੇਰੇ ਆਉਂਦੇ ਹੋ ਮਾਤਾ ਜੀ, ਕਿੰਨੇ ਵਜੇ ਜਾਂਦੇ ਹੋ?
ਬੰਦਿਸ਼ ਨਹੀਂ ਕੋਈ ਹੈਗੀ ਜੀ, ਕਦੀ ਤਾਂ ਮੈਂ ਆ ਜਾਂਦੀ ਨੌ ਵਜੇ ਤੋਂ ਵੀ ਪਹਿਲਾਂ। ਹੁਣ ਅੱਜ ਆਈ ਹਾਂ ਮੈਂ, ਬਾਰਾਂ ਸਾਢੇ ਬਾਰਾਂ ਹੋ ਗਏ ਨੇ। ਉਹ ਮੁੰਡਾ ਹੈਗਾ ਨਾ ਮੇਰੀ ਭੈਣ ਦਾ, ਉਹ ਡਿਊਟੀ 'ਤੇ ਜਾਂਦਾ ਤਾਂ ਮੈਨੂੰ ਤੇਈ ਨੰਬਰ ਤੋਂ ਚੜ੍ਹਾ ਦਿੰਦਾ ਆਟੋ 'ਤੇ, ਤਾਂ ਫਿਰ ਮੈਂ ਆਉਂਦੀ ਹਾਂ। ਜੇ ਉਹਦੀ ਛੁੱਟੀ ਹੁੰਦੀ ਹੈ ਤਾਂ ਛੱਡ ਜਾਂਦਾ ਉਰੇ, ਕਦੀ ਕਦੀ ਉਰੇ ਵੀ ਛੱਡ ਜਾਂਦਾ, ਫਿਰ ਮੇਰੇ ਪੈਸੇ ਬਚ ਜਾਂਦੇ ਆ।
ਪਹਿਲਾਂ ਤੁਹਾਡੇ ਪਿਤਾ ਜੀ ਬੈਠਦੇ ਸੀ, ਫਿਰ ਤੁਸੀਂ ਬੈਠਣ ਲੱਗੇ।
ਪਹਿਲੇ ਪਿਤਾ ਜੀ ਬੈਠਦੇ ਸੀ, ਉਹ ਚਲੇ ਗਏ, ਫਿਰ ਮੈਂ ਬੈਠਣ ਲੱਗ ਗਈ। ਹੋਰ ਤਾਂ ਕੋਈ ਰੁਜ਼ਗਾਰ ਹੈ ਨਹੀਂ ਸੀ, ਆਪੇ ਵੀ ਚਲੇ ਗਏ ਸੀ, ਫਿਰ ਕੀ ਕਰਾਂ ਹੋਰ।
ਸੋ ਬਿਲਕੁਲ ਅਸੀਂ ਦਿਖਾਇਆ ਕਿਉਂਕਿ ਫੈਮਿਲੀ ਦੇ ਵਿੱਚ ਵੀ, ਪਰਿਵਾਰ ਦੇ ਵਿੱਚ ਵੀ ਇਕੱਲੇ ਨੇ। ਕਹਿੰਦੇ ਮੈਂ ਇਹਨਾਂ ਦੀ ਨਾਲ ਜਿਹੜੀ ਭੈਣ ਹੈਗੀ ਆ, ਉਹ ਇਹਨਾਂ ਦਾ ਸਹਾਰਾ ਹੈਗੀ ਹੈ, ਪਰ ਬਹੁਤ ਵੱਡੀ ਗੱਲ ਹੈ। ਫਿਰ ਮੈਂ ਤੁਹਾਨੂੰ ਇੱਕ ਵਾਰ ਤਸਵੀਰ ਦਿਖਾਵਾਂਗਾ ਔਰ ਜਿਹੜੇ ਨਾਲ ਜਿਹੜੇ ਮਾਤਾ ਜੀ ਨੂੰ ਇੰਨੇ ਸਾਲਾਂ ਤੋਂ ਜਾਣਦੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਜਿਹੜੇ ਦੇਖਦੇ ਨੇ ਕਿ ਮਾਤਾ ਜੀ ਉਰੇ ਰੋਜ਼ ਮਿਹਨਤ ਕਰ ਰਹੇ ਨੇ। ਇਹ ਬਹੁਤ ਵੱਡੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਵਿਅਕਤੀ ਕਹਿੰਦਾ ਵੀ ਅ, ਕੰਮਕਾਰ ਨਹੀਂ ਹੈਗਾ, ਪਰ ਇੱਡੀ ਉਮਰ ਦੇ ਵਿੱਚ ਸਲਾਮ ਹੈ ਇਹਨਾਂ ਨੂੰ, ਇਹਨਾਂ ਦੇ ਹੌਸਲੇ ਬੁਲੰਦ ਹੈ, ਜਿਹੜੇ ਪਰਿਵਾਰ ਦੇ ਵਿੱਚ ਇਕੱਲੇ ਨੇ ਪਰ ਤਾਂ ਵੀ ਆਪਣਾ ਉਰੇ ਰੋਜੀ ਰੋਟੀ ਕਮਾ ਰਹੇ ਨੇ। ਅਸੀਂ ਗੱਲ ਵੀ ਕਰਦੇ ਹਾਂ। ਭਾਜੀ, ਤੁਹਾਡਾ ਕੀ ਨਾਮ ਹੈ?
ਸੁਖਬੀਰ ਸਿੰਘ ਬੇਦੀ।
ਬੇਦੀ ਸਾਹਿਬ, ਤੁਸੀਂ ਤਾਂ ਦੇਖਦੇ ਹੋ, ਅਸੀਂ ਵੀ ਇੰਨੀ ਸਾਲ ਤੋਂ ਉਮਰ ਤੋਂ ਦੇਖ ਹੀ ਰਹੇ ਹਾਂ, ਸ਼ਹਿਰ ਦੇ ਇਸ ਇਲਾਕੇ 'ਚ ਬੈਠੇ ਹਾਂ। ਤੁਸੀਂ ਮਾਤਾ ਜੀ ਬਾਰੇ ਕੀ ਕਹੋਗੇ?
ਮੈਂ ਇਹਨਾਂ ਨੂੰ ਸਤਾਰਾਂ ਸੌ ਸਾਲ ਤੋਂ ਕਈ ਪਿਛਲੇ ਇਹਨਾਂ ਨੂੰ ਉਹ ਵੀ
ਪ੍ਰਤਾਪ ਨਗਰ ਤੋਂ ਆਉਣਾ, ਇੰਨੀ ਦੂਰ ਤੋਂ ਆਉਣਾ,
ਬਿਲਕੁਲ ਜੀ, ਬਹੁਤ ਇਹਨਾਂ ਦੀ ਕੁਰਬਾਨੀ ਹੈ ਜੀ, ਗੱਲ ਕਾਹਦੀ ਕੁਛ ਨਹੀਂ।
ਇੰਨੀ ਉਮਰ ਦੇ ਵਿੱਚ ਵੀ ਦੇਖੋ ਕੰਮ ਕਰ ਰਹੇ ਨੇ, ਪਚਾਸੀ ਸਾਲ ਦੇ ਕਰੀਬ ਦੀ ਉਮਰ ਹੋ ਗਈ।
ਹਾਂਜੀ ਹਾਂਜੀ, ਬਹੁਤ ਔਖਾ ਜੀ। ਆਪ ਦਸ ਵੀਹ ਰੁਪਏ ਦੇ ਦਿੰਦੇ ਜੀ। ਕਈ ਵਾਰ ਤਾਂ ਉਹਨਾਂ ਨੂੰ ਕਿਰਾਇਆ ਲਾਉਣਾ ਵੀ ਔਖਾ ਲੱਗਦਾ।
ਆਲੇ ਦੁਆਲੇ ਦੇ ਮੁਹੱਲੇ ਵਾਲੇ ਹੈਲਪ ਕਰਦੇ ਆ?
ਕੋਈ ਕੋਈ ਕਰਦੇ ਆ ਜੀ, ਕਈ ਕਰਦੇ ਆ ਜੀ, ਜ਼ਿਆਦਾ ਨਹੀਂ ਕਰਦੇ, ਥੋੜ੍ਹੇ ਬਹੁਤੇ ਕਰ ਦਿੰਦੇ ਆ, ਕੋਈ ਆ ਕੇ ਕਰ ਜਾਂਦੇ ਮਾੜਾ ਮੋਟਾ, ਜ਼ਿਆਦਾ ਨਹੀਂ ਕਰਦੇ।
ਸੋ ਬਿਲਕੁਲ ਇਹ ਜਵੇਦੀ ਸਾਹਿਬ ਹੈ ਜਿਹੜੇ ਇਹਨਾਂ ਨੂੰ ਚ- ਹਮੇਸ਼ਾ ਮਾ- ਮਾਤਾ ਜੀ ਦੇ ਸਾਹਮਣੇ ਹੀ ਇਹ ਰਹਿੰਦੇ ਨੇ। ਪਰ ਤੁਸੀਂ ਫਿਰ ਮੈਂ ਤਸਵੀਰ ਤੁਹਾਨੂੰ ਦਿਖਾਣਗੇ ਕਿ ਇਹ ਇਹਨਾਂ ਦੀ ਭੱਠੀ ਹੈ, ਜਿਹੜੀ ਭੱਠੀ ਦੇ ਵਿੱਚ ਇਹ ਜਿਹੜੇ ਮੱਕੀ ਦੇ ਦਾਣੇ ਭੁੰਨਦੇ ਨੇ। ਔਰ ਛੋਟਾ ਜਿਹਾ ਤੁਸੀਂ ਦੇਖ ਰਹੇ ਹੋ ਕਿ ਜ਼ਿਆਦਾ ਕੋਈ ਵੱਡਾ ਮਾਤਾ ਜੀ ਕੋਲ ਸਮਾਨ ਨਹੀਂ ਹੁੰਦਾ, ਸਿਰਫ ਇੰਨੇ ਕੀ ਅ, ਜਿਹੜੇ ਦਾਣੇ ਲਿਆਂਦੇ ਨੇ ਜਾਂ ਇੰਨੇ ਕੀ ਉਹ ਅ, ਮਾਤਾ ਜੀ, ਸਮਾਨ ਤੁਸੀਂ ਇੰਨਾ ਕੀ ਲਿਆਂਦੇ ਹੋ ਬਸ ਥੋੜਾ?
ਇੰਨਾ ਹੀ ਕਿੱਲੋ ਦੋ ਕਿੱਲੋ ਬਸ ਇੰਨਾ ਹੀ ਲਿਆਉਂਦੀ ਹਾਂ।
ਅੱਛਾ ਜੀ।
ਹਾਂਜੀ।
ਕਈ ਵਾਰ ਲੱਗ ਵੀ ਜਾਂਦਾ ਤੇ ਕਈ ਵਾਰ ਕਹਿੰਦੇ ਰਹਿ ਵੀ।
ਕਈ ਵਾਰੀ ਲੱਗ ਜਾਂਦੇ ਹੈ, ਕਈ ਵਾਰੀ ਹੁਣ ਕਈ ਕਈ ਦਿਨਾਂ ਦੇ ਲਿਆਂਦੇ ਪਏ ਨੇ, ਕੋਈ ਨਹੀਂ ਲੈ ਕੇ ਗਿਆ।
ਜੇ ਲੱਗਣ ਲੱਗਦੇ ਆ, ਕਦੀ ਲੱਗ ਵੀ ਜਾਂਦੇ ਆ ਸਾਰੇ।
ਅੱਛਾ, ਜਿਹੜੇ ਸਾਡੇ ਲਈ ਦਾਣੇ ਬਣਾਏ ਉਹੀ ਦਿਖਾ ਦਿਓ। ਅਸੀਂ ਵੀ ਦਿਖਾਇਆ, ਅਸੀਂ ਬਣਵਾਇਆ ਮਾਤਾ ਜੀ ਤੋਂ ਆ ਕੇ ਦਾਣੇ, ਕਿਉਂਕਿ ਸਾਨੂੰ ਇਹ ਸੀ ਬੋਨੀ ਦਾ ਟਾਈਮ ਹੈ ਇਹਨਾਂ ਦੀ, ਅਸੀਂ ਆਪ ਇਹਨਾਂ ਤੋਂ ਬਣਵਾਏ ਆ। ਇਹ ਦਾਣੇ ਆ ਜਿਹੜੇ ਮਾਤਾ ਜੀ ਤਿਆਰ ਕਰਦੇ ਨੇ। ਸੋ patiala ਤੋਂ ਇਹ ਅੱਜ ਸਾਡੀ ਇੱਕ ਵਿਸ਼ੇਸ਼ ਰਿਪੋਰਟ ਸੀ, ਜੋ ਮਾਤਾ ਜੀ ਦੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਆਪਣਾ ਜਿਹੜੇ ਕਿ ਰੁਜ਼ਗਾਰ ਕਰ ਰਹੇ ਨੇ ਤੇ ਆਪਣਾ ਛੋਟਾ ਜਿਹਾ ਕਾਰੋਬਾਰ ਕਰ ਰਹੇ ਨੇ। patiala ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।